ਜੀ ਤਾਂ ਸਵੇਰੇ ਮੈਂ ਡਿਫਰੈਂਸ਼ਨ ਦੇ ਵਿੱਚ ਸੀਗਾ ਦਈ ਨਹੀਂ ਇਹ ਤੁਹਾਡੇ ਪਿਤਾ ਦਾ ਕੀ ਨਾਮ ਹੈ ਮੇਰੇ ਪਿਤਾ ਦਾ ਨਾਮ ਰਾਮਦਾਸ ਕਿੱਥੇ ਰਹਿੰਦੇ ਤੁਸੀਂ ਪਿੰਡ ਲਾਂਗੜਾ ਰਹਿੰਦਾ ਮੈਂ ਜੀ ਹਾਂ ਤੁਸੀਂ ਕਿੱਥੋਂ ਦੇ ਪੋਟੋ ਕੇ ਆਏ ਹੋ ਮੈਂ ਜੀਐਸਏ ਤੋਂ ਆ ਗਿਆ ਹਾਂ ਬੜਾ ਅੱਛਾ ਕੱਲ੍ਹ ਆਏ ਸੀ ਹਾਂ ਕੱਲੇ ਆਏ ਅੱਜ ਕੀ ਹੋਇਆ ਸਵੇਰੇ ਕੀ ਹੋਇਆ ਅੱਜ ਸਵੇਰੇ ਨਾ ਮੈਂ ਡਿਫਰੈਂਸ਼ਨ ਦੇ ਵਿੱਚ ਸੀਗਾ ਮੈਂ ਮਾਤਾ ਮੇਰੀ ਨਾ ਅੱਧ ਸੁੱਤੀ ਗਈ ਹੁਣ ਪਤਾ ਨਹੀਂ ਲੱਗਾ ਮੈਂ ਕਿਵੇਂ ਮੈਂ ਸ਼ਾਮ ਨੂੰ ਰਾਤ ਨੂੰ ਸ਼ਾਇਦ ਆਜਮਾਂ ਤੇ ਮੈਂ ਆ ਜਾਣਾ ਤੇ ਮੈਂ ਸੋਤੇ ਵੇ ਮੈਂ ਮੋਟਰਸਾਈਕਲ ਤੇ ਟਾਰ ਕਰੀ ਚੱਲ ਗਿਆ ਕੱਚੀ ਵਾਲੀ ਪੱਜਲੀ ਆਏ ਆ ਫੋਰਟ ਗਲ ਤੋਂ ਉਹ ਕਿੱਥੇ ਸ਼ਰਪੁਰ ਆਇਆ ਗੜ੍ਹ ਸੰਕਰ ਤੋਂ ਅੱਛਾ ਉਸ ਤੋਂ ਬਾਅਦ ਫਿਰ ਕਿੱਥੇ ਗਿਆ ਉਸ ਤੋਂ ਬਾਅਦ ਫਿਰ ਮੈਂ ਬੰਗੀ ਮੈਂ ਮਾਮੇ ਹੁਣਾਂ ਨੂੰ ਮਿਲਣ ਚੱਲ ਗਿਆ ਅੱਛਾ ਫਿਰ ਮੈਂ ਉੱਥੇ ਰੈਸਟ ਕੀਤੀ ਰੈਸਟ ਕਰਕੇ ਫਿਰ ਉਹਦਾ ਵੀ ਮਾਮੇ ਨੂੰ ਮਿਲ ਕੇ ਫਿਰ ਮੈਂ ਕਿਹਾ ਚੱਲ ਮਸੀ ਨੂੰ ਮਿਲਿਆਵਾਂ ਜਾ ਕੇ ਸੈਲੇ ਓਕੇ ਮੇਰੇ ਸ਼ੈਲੀ ਤੋਂ ਆਇਆ ਮਸਲੇ ਤੋਂ ਆਇਆ ਅਚਕਕ ਚੀਜ਼ ਹੁਰ ਦੱਸਿਓ ਕਿ ਤੁਹਾਨੂੰ ਕਿਹੜੇ ਟਰੈਵਲ ਏਜੰਟ ਨੇ ਭੇਜਿਆ ਸੀਗਾ ਬਾਹਰ ਮੈਨੂੰ ਕਿਸ ਟਰੈਵਲ ਏਜੰਟ ਨੇ ਭੇਜਿਆ ਦੀ ਮੈਂ ਆਪਣੇ ਦੇਖੋ ਤੁਹਾਡੇ ਇੱਤੇ ਜੇ ਕਿਸ ਤਰ੍ਹਾਂ ਦਾ ਦਬਾਅ ਹੈ ਸਾਨੂੰ ਦੱਸੋ ਅਸੀਂ ਤੁਹਾਨੂੰ ਨਹੀਂ ਦਬਾਅ ਕਿਸੇ ਤਰ੍ਹਾਂ ਅਸੀਂ ਤਾਂ ਇਸ ਪ੍ਰਸ਼ਾਸਨ ਤੁਹਾਡੇ ਨਾਲ ਹੈ ਅਸੀਂ ਤੁਹਾਨੂੰ ਤੁਹਾਡੀ ਪੂਰੀ ਮਦਦ ਕਰਾਂਗੇ ਜਿਹੜੇ ਕੋਈ ਟਰੈਵਲ ਏਜੰਟ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੋਗੀ ਅਸੀਂ ਉਹਦੇ ਖਿਲਾਫ ਲੀਗਲ ਬੰਦੀ ਕਾਰਵਾਈ ਕਰਾਂਗੇ ਤੇ ਤੁਹਾਡੇ ਜੋ ਵੀ ਬੰਦੇ ਪੈਸੇ ਹੈ ਲੀਗਲ ਕਾਰਵਾਈ ਕਰਨ ਤੋਂ ਬਾਅਦ ਤੁਹਾਨੂੰ ਦਵਾਵਾਂਗੇ ਦੱਸੋ ਸਾਨੂੰ ਇਸ ਬਾਰੇ ਤੁਹਾਡਾ ਬਹੁਤ ਬਹੁਤ ਧੰਨ ਜੀ ਚਲੋ ਜੋ ਮਾਲਕ ਨੂੰ ਮਨਜ਼ੂਰ ਹੋਣਾ ਤਾਂ ਉਹ ਹੀ ਹੈ ਤੁਸੀਂ ਆਪਣੇ ਵੀਜ਼ਾ ਫਾਰਮ ਕਿਦਾਂ ਭਰੇ ਸੀਗੇ ਫਾਰਮ ਤੋਂ ਉਹਨੇ ਨਹੀਂ ਭਰੇ ਸੀਗੇ ਅੱਛਾ ਇਹ ਚ ਕਿਸੇ ਦਾ ਕੋਈ ਕਸੂਰ ਨਹੀਂ ਨਾ ਨਾ ਕਿਸੇ ਦਾ ਕੋਈ ਮੈਕਸੀਕੋ ਤਾਂ ਕਿੱਦਾਂ ਪਾਜ ਗਏ ਤੁਸੀਂ ਮੈਕਸੀਕੋ ਉੱਥੇ ਜਦੋਂ ਮੈਂ ਨਾ ਦਵੇਜ ਸੀਗਾ ਜੀ ਅਸੀਂ ਉਹ ਜਿਹੜਾ ਮੇਰਾ ਵੀਜ਼ਾ ਤੇ ਗਏ ਸੀਗੇ ਜੀ ਉੱਥੇ ਜਿਹੜਾ ਇਹ ਨਾ ਦੇ ਉੱਥੇ ਨਾਲ ਟਕਰ ਗਿਆ ਬੰਦਾ ਪਲੰਬਰ ਆ ਦੂਜਾ ਫ੍ਰੈਂਡ ਜਿਹਾ ਬਣਿਆ ਕਿੱਥੋਂ ਦੇ ਮੈਕਸੀਕੋ ਚ ਨਹੀਂ ਨਹੀਂ ਉਹ ਜੀ ਦਵੀ ਅੱਛਾ ਫਿਰ ਉਹਦੇ ਨਾਲ ਜਦੋਂ ਉਹ ਕਹਿੰਦਾ ਮੈਂ ਜਾਣਾ ਮੈਂ ਕਹਿੰਦਾ ਕਿੱਥੇ ਉਹ ਕਹਿੰਦਾ ਮੈਕਸੀਕੋ ਤੇ ਵੀਜ਼ਾ ਮਿਲ ਜਾਂਦੀ ਹੈ ਅੱਛਾ ਮੈਂ ਕਿਹਾ ਚੱਲ ਮੇਰਾ ਵੀ ਤੋਗਰਾ ਲੈ ਯਾਰ ਫਿਰ ਅਸੀਂ ਉਹਦੇ ਅਸੀਂ ਜਾ ਕੇ ਦੂਜਾ ਆਭੂ ਦਾ ਵੀਜ਼ਾ ਦਾ ਵੀ ਜਾ ਹੋ ਗਿਆ ਪੇਪਰ ਲਾ ਕੇ ਹੁਣ ਆਭੂ ਦਾ ਵੀਤਨਾਮ ਦਾ ਫਲੈਟ ਉਹ ਦੂਜੀ ਵਿਤਨਿਮ ਦੀ ਕਹਿੰਦਾ ਹੁਣੀ ਆ ਵਿਤਨਿਮ ਤੋਂ ਅਸੀਂ ਉਹ ਅਸੀਂ ਉਹਨਾਂ ਵਿਤਨਿਮ ਦਾ ਟੂਰਿਸਟ ਵੀਜ਼ਾ ਲਿਆ ਜੀ ਵਿਤਨਿਮ ਤੋਂ ਫਿਰ ਅਸੀਂ ਵਿਤਨਿਮ ਜਾ ਕੇ ਅਸੀਂ ਫਿਰ ਤੁਹ ਜਾ ਅਨਰ ਮੈਕਸੀਕੋ ਟੈਟਲੈਜੋ ਜੀ ਅਸੀਂ ਮੈਕਸੀਕੋ ਪਹੁੰਚ ਗਏ ਅੱਛਾ ਫਿਰ ਫੜੇ ਕਦ ਕਿਸੇ ਉੱਥੇ ਬਾਈ ਭਾਈ ਜਨਵਰੀ ਨੂੰ ਅੱਛਾ ਉੱਥੇ ਡਿਪੋਰਟੋ ਕੀ ਕੱਲ ਆਏ ਤੁਸੀਂ ਹੈਨਾ ਕੱਲ ਆਏ ਜੀ ਠੀਕ ਹੈ ਹੋਰ ਕੁਝ ਕਹਿਣਾ ਚਾਹੁੰਦੇ ਤੁਸੀਂ ਨਾ ਨਾ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ ਜੀ ਤੁਹਾਡੇ ਪਿੰਡ ਨੇ ਕਾਫੀ ਸਹਿਯੋਗ ਕੀਤਾ ਜੀ ਤੁਹਾਡਾ ਮੇਰਾ ਪਿੰਡ ਬਹੁਤ ਵਧੀਆ ਹੈ ਜੀ ਚਲੋ ਕਿਸੇ ਤਰ੍ਹਾਂ ਦੇ ਮੈਂ ਪਿਆਰ ਉਹ ਕਰਦਾ ਹਾਂ ਕਿਸੇ ਤਰ੍ਹਾਂ ਦੀ ਡਿਪਰੈਸ਼ਨ ਚ ਨਹੀਂ ਰਹਿਣਾ ਜੀ ਪ੍ਰਸ਼ਾਸਨ ਤੁਹਾਡੇ ਨਾਲ ਹੈ ਤੁਹਾਡੀ ਪੂਰੀ ਹੈਲਪ ਕਰਾਂਗੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ